ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਨ ਵਾਲੇ ਹੋ ਜਾਣ ਸਾਵਧਾਨ, ਖਾਸ ਕਰਕੇ ਉਹ ਜਿਹੜੇ drink ਕਰਕੇ ਕਰਦੇ ਨੇ ਡਰਾਈਵਿੰਗ। ਇਹ ਜੋ ਤਸਵੀਰਾਂ ਦੇਖ ਰਹੇ ਹੋ, ਇਸ ਵਿੱਚ ਇਸ ਵਿਅਕਤੀ ਨੇ ਵੀ drink ਕੀਤੀ ਹੋਈ ਹੈ ਤੇ ਚੜ ਗਿਆ ਪੁਲਿਸ ਦੇ ਅੜਿੱਕੇ। ਪਰੰਤੂ ਨੌਜਵਾਨ ਦਾ ਪਾਰਾ ਇਹੀ ਜਿਹਾ ਕਿ ਪੁਲਿਸ ਦੇ ਉੱਪਰ ਵੀ ਰੋਬ ਚਾੜਨ ਲੱਗਾ ਤੇ ਕਹਿੰਦਾ, ਮੈਨੂੰ ਫੋਨ ਤਾਂ ਫੜਾਓ, ਮੈਂ ਤੁਹਾਡੇ ਨਾਲ ਗੱਲ ਕਰਵਾਨਾ, ਤੇ ਕਿਸੇ ਐਸਪੀ ਸਾਹਿਬ ਦਾ ਜ਼ਿਕਰ ਕਰਨ ਲੱਗਾ। ਤੇ ਦੇਖੋ ਫੇਰ ਫੋਨ ਦੇ ਉੱਪਰ ਕਿਸ ਤਰ੍ਹਾਂ ਗੱਲਬਾਤ ਕਰਦਾ ਹੈ।
ਲਾਓ, ਮਸ਼ੀਨ ਲਾਓ ਜੀ।
ਚਲੋ, ਮੈਂ ਨਹੀਂ ਬੋਲਦਾ, ਆ ਲਓ। ਮੈਂ
ਤੇ ਲਓ ਜੀ, ਕਰਾਉਣ ਲੱਗਾ ਫਿਰ ਮੁਲਾਜ਼ਮਾਂ ਨਾਲ ਵੀ ਫੋਨ ਦੇ ਉੱਪਰ ਗੱਲਬਾਤ। ਗੱਲਬਾਤ ਤਾਂ ਮੁਲਾਜ਼ਮ ਨੇ ਕੀਤੀ, ਪਰ ਜਿਹੜੀ ਕਾਰਵਾਈ ਸੀ ਉਹ ਵੀ ਤਾਂ ਕਰਨੀ ਬਣਦੀ ਸੀ। ਤਾਂ ਫਿਰ ਦੇਖੋ, ਇਸ ਨੌਜਵਾਨ ਦੇ ਮੂੰਹ ਤੇ ਲਾ ਕੇ ਮਸ਼ੀਨ ਚੈੱਕ ਕਰਨ ਲੱਗੇ ਕਿ ਇਸ ਨੇ ਕੋਈ ਨਸ਼ਾ ਕੀਤਾ ਹੈ ਜਾਂ ਨਹੀਂ। ਤਾਂ ਕਿਸ ਤਰ੍ਹਾਂ ਡਰਾਮੇਬਾਜ਼ੀ ਕਰਦਾ ਹੈ ਇਹ ਵਿਅਕਤੀ।
ਸਾਡੇ ਕੰਮ ਤੇ ਨਾ ਦਖਲਅੰਦਾਜ਼ੀ ਕਰੋ ਜੀ, ਤੁਸੀਂ ਆਪਣਾ ਕਰੋ।
ਮੈਂ ਤੁਹਾਡੀ ਐਸਪੀ ਮਾਨ ਦੇ ਨਾਲ ਗੱਲ ਤੁਹਾਡੀ ਐਸਪੀ ਮਾਨ ਦੇ ਨਾਲ ਗੱਲ।
ਉਹ ਫੂਕ ਤਾਂ ਮਾਰੋ। ਉਹ ਫੂਕ ਤਾਂ ਮਾਰੋ, ਫੂਕ ਤਾਂ ਮਾਰੋ, ਗੱਲ ਕਰਾ ਦਾਂਗੇ।
ਐਪਲੀਕੇਸ਼ਨ ਲੈ ਕੇ ਮੈਡੀਕਲ ਕਰਾ ਦਿਓ।
ਬਾਹਰ ਨੂੰ ਮਾਰੋ ਸਰ।
ਬਾਹਰ ਨੂੰ, ਬਾਹਰ ਨੂੰ, ਅੰਦਰ ਨੂੰ ਨਹੀਂ ਮਾਰਨੀ।
ਬਾਹਰ ਨੂੰ ਖਿੱਚੋ।
ਉਹ ਬਾਹਰ ਨੂੰ ਮਾਰੋ ਜੀ, ਬਾਹਰ ਨੂੰ ਮਾਰੋ। ਉਹ ਮਾਰ ਤਾਂ
ਬਾਹਰ ਨੂੰ ਬਾਹਰ ਨੂੰ
ਮਾਰਤੀ ਜੀ। ਮਾਰਤੀ ਜੀ।
ਮਾਰੋ ਜਿੱਦਾਂ।
ਉਹ ਦੱਬ ਕੇ ਨਾ ਮਾਰ।
ਆਪਣੀ ਗੱਡੀ 'ਚ।
ਉਹਨਾਂ ਦੀ ਕੋਈ ਗੱਡੀ ਤੇ ਕੁਛ ਨਹੀਂ ਲੱਗੀ।
ਬ੍ਰਦਰ, ਮੇਰੀ ਗੱਡੀ 'ਚ ਵੱਜੀ ਆ।
ਆਹ ਦੇਖੋ।
ਠੀਕ ਆ, ਮੈਂ ਕੋਲ ਹੀ ਖੜਾ।
ਤੁਹਾਡੀ ਗੱਡੀ ਤਾਂ ਲਿਆਓ, ਕੀ ਕੀ ਵੱਜੀ ਹੈ?
ਝੂਠ ਥੋੜੀ ਬੋਲਦੇ ਨੇ ਜਿਹੜੇ ਹੁਣ।
ਵੀਰੇ, ਆਹ ਕਿਹੜਾ ਟਾਈਮ ਆ drink ਕਰਨ ਦਾ?
ਖੜਿਆ ਜਾਂਦਾ।
ਕਮਾਲ ਕਰੀ ਜਾ ਰਿਹਾ ਯਾਰ। ਅਮਰਿੰਦਰ ਸਿੰਘ ਹੈ ਜੀ ਮੇਰਾ ਨਾਮ।
ਕੀ ਕਾਰਨ ਕੀ ਹੋਇਆ ਕਿ ਭਾਜੀ, ਕੀ ਗੱਲਬਾਤ ਹੋਈ?
Drink ਕੀਤੀ ਹੋਈ ਹੈਗੀ ਤੇ drink ਕਰਕੇ ਮੈਂ ਗੱਡੀ
ਹੈਲੋ, ਓਏ।
ਫੋਨ ਨਾ ਫੜੋ, ਉੱਧਰ ਜਾ। ਸਾਨੂੰ ਨਹੀਂ ਕਿੱਥੇ
ਭਾਈ, ਇਹਨੂੰ ਮਾੜਾ ਜਿਹਾ ਸਮਝਾ।
ਇਹਨੂੰ ਥਾਣੇ ਲੈ ਇਹਨੂੰ ਥਾਣੇ ਭੇਜੋ ਜੀ।
ਕੰਮ ਕਰ। ਬਾਰ ਬਾਰ ਸਾਡਾ ਫੋਨ ਫੜ ਰਿਹਾ, ਤੂੰ ਆਪਣਾ ਕੰਮ ਕਰ।
ਮੇਰਾ ਨਾਮ ਅਮਰਿੰਦਰ ਆ ਭਾਜੀ।
ਕਿਹੜੀ ਜਗ੍ਹਾ ਐਕਸੀਡੈਂਟ ਹੋਇਆ?
ਮੈਂ ਲੀਲਾ ਭਵਨ ਆ, ਮੈਂ ਗੱਡੀ ਕੱਢ ਕੇ ਆ ਰਿਹਾ ਸੀ ਬੱਚੇ ਨੂੰ ਲੈ ਕੇ, ਤੇ ਇਹ ਬੰਦੇ ਨੇ ਲਿਆ ਕੇ ਗੱਡੀ ਵਿੱਚ ਮਾਰੀ। Drink ਕੀਤੀ ਵੀ ਆ, ਵਿੱਚ ਵੀ ਸਮਾਨ ਪਿਆ, ਸਿਗਰਟਾਂ ਵਗੈਰਾ, ਲਾਈਟਰ ਵਗੈਰਾ, ਸਾਰਾ ਕੁਝ।
ਇਹ ਇਕੱਲੇ ਸੀ ਭਾਜੀ ਗੱਡੀ 'ਚ?
ਕੱਲਾ ਸੀ।
ਇਹ ਕਿੱਧਰੋਂ ਦੀ ਆ ਰਹੇ ਸੀ?
ਉੱਧਰੋਂ ਹੀ ਆ ਰਿਹਾ ਸੀ।
ਇਹ ਹੁਣ ਵੀ ਬਦਤਮੀਜ਼ੀ ਕਰ ਰਿਹਾ ਕੋਈ?
ਬਿਲਕੁਲ ਭਾਈ, ਧੱਕੇ ਮਾਰ ਰਹੇ ਆ। ਪੁਲਿਸ ਮੁਲਾਜ਼ਮਾਂ ਨੂੰ ਸਹੀ ਡੀਲ ਕਰ ਰਹੇ ਆ ਉਸ
ਭਾਜੀ।